ਤੇ ਇਹਨਾਂ ਦੇ ਘਰ police ਆਈ ਸੀ ਤੇ ਇਹਨਾਂ ਦਾ ਪੋਤਰਾ ਮੈਨੂੰ ਸੱਦਣ ਗਿਆ ਏ ਤੇ ਮੈਂ ਆਇਆ ਤੇ ਇੰਨਾ ਚਿਰ 'ਚ ਇਹਨਾਂ ਦੀ ਕੁੜੀ ਹੈਗੀ ਆ, ਕੀ ਨਾਂ ਉਹਦਾ, ਕਿਰਨ, ਉਹਨੇ ਮੁਲਾਜ਼ਮ ਦੇ ਦੋ ਚਪੇੜਾਂ ਮਾਰਤੀਆਂ ਮੇਰੇ ਹੁੰਦਿਆਂ ਹੀ।
ਬਹੁਤ ਮਾੜੀ ਹੋਈ ਆ ਜਿਹੜਾ ਵੀ ਉਹਨਾਂ ਨੇ ਮੁਲਾਜ਼ਮਾਂ ਤੇ ਹਮਲਾ ਕੀਤਾ। ਹਾਰ ਕੇ ਗਲੀ ਮਹੱਲੇ ਦਾ ਉਹਨਾਂ ਨੇ ਸੂਤ ਨਹੀਂ ਕੀਤਾ ਕੁਝ ਵੀ। ਅਸੀਂ ਗਏ, ਸਾਡੀ ਬੇਇੱਜ਼ਤੀ ਕਰ ਦਿੱਤੀ ਉਹਨੇ।
ਮੁਲਾਜ਼ਮ ਆਏ, ਝਗੜਾ ਹੋਣ ਡਿਆ ਇਸ ਘਰ ਵਿੱਚ। ਮੁਲਾਜ਼ਮ ਆਏ, ਉਹਨਾਂ ਦੇ ਗਲ ਪੈ ਗਏ ਨੇ।
ਇਹਨਾਂ ਦੀ ਛੋਟੀ ਕੁੜੀ ਦਾ ਝਗੜਾ ਹੈ ਜੀ। ਉਹ ਕਹਿੰਦੀ ਮੈਂ ਜੀਜੇ ਨਾਲ ਰਹਿਣਾ ਜੇ।
ਅੱਛਾ ਜੀ।
ਉਹ ਮੰਗ ਭਰੀ ਫਿਰਦੀ ਆ ਉਹਦੇ ਨਾਂ ਦੀ। ਉਹਦੀ ਮਾਂ ਮੁੰਡੇ ਦੀ ਦੋ ਵਾਰੀ ਪਹਿਲੋਂ ਆ ਕੇ ਆਪਣੇ ਇਹਨਾਂ ਦੇ ਘਰ ਬੋਲ-ਬਾਲ ਕੇ ਗਈ ਹੈ। ਤੇ ਉਹ ਉਹਨਾਂ ਨੇ ਅੰਦਰ ਕੁੱਟ ਮਾਰ ਕੇ ਭਜਾ ਦਿੰਦੇ ਨੇ ਇਹ ਭਈ।
ਇਹਨੂੰ ਕਰਦੇ ਗੰਦੀਆਂ ਗਾਲਾਂ ਕੱਢਦੀਆਂ ਸੀ। ਆਪਾਂ ਚੁੱਪ ਕਰਕੇ ਫਿਰ police ਆਈ ਆ, ਦੋ ਮੁਲਾਜ਼ਮ ਖਲੋਤੇ ਮੇਰੇ ਹੁੰਦੇ ਆ, ਮੁਲਾਜ਼ਮ ਦੇ ਮੂੰਹ ਤੇ ਉਹਨੇ ਦੋ ਥੱਪੜ ਮਾਰੇ ਆ।
ਉਹ ਕੁੜੀ ਕਿਰਨ ਨੇ ਕੀਤਾ, ਥੱਪੜ ਮਾਰਿਆ police ਅਫਸਰ ਨੇ।
ਇਹ ਪ੍ਰਵਾਸੀ ਨੇ, ਚਲੋ ਬੰਦਾ ਰਵੇ ਭੈਣ ਭਰਾਵਾਂ ਵਾਂਗੂ, ਗੰਦ ਬਹੁਤ ਬੋਲਦੀਆਂ ਨੇ।
ਇਹਨਾਂ ਨੇ ਕੁੱਟਿਆ ਮਤਲਬ ਕਿ police ਵਾਲਿਆਂ ਨੂੰ। ਇਹਨਾਂ ਨੇ ਮੈਨੂੰ ਦੱਸਿਆ ਭੈਣ ਜੀ ਨੇ, ਪਰ ਇਹ ਜਦੋਂ ਬੋਲਦੇ ਬਹੁਤ ਗੰਦਾ ਹੀ ਬੋਲਦੇ ਆ। ਇਹ ਇੱਥੇ ਹੋਣੇ ਵੀ ਨਹੀਂ ਚਾਹੀਦੇ। ਅਸੀਂ ਤਾਂ ਕਹਿੰਦੇ ਇੱਥੋਂ ਚਲੇ ਜਾਣ ਚੰਗਾ।
ਅਕਸਰ ਹੀ punjab police ਆਪਣੇ ਕਾਰਨਾਮਿਆਂ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਅਤੇ ਕਈ ਵਾਰ punjab police ਨੂੰ ਲੋਕਾਂ ਨਾਲ ਧੱਕਾ ਕਰਦਿਆਂ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ। ਲੇਕਿਨ ਅੰਮ੍ਰਿਤਸਰ ਥਾਣਾ ਸਦਰ ਅਧੀਨ ਪੈਂਦੇ ਇਲਾਕੇ ਦੇ ਵਿੱਚ punjab police ਨਾਲ ਜੱਗੋ ਤੇਰਵੀਂ ਹੋ ਗਈ। ਜੀ ਹਾਂ, ਥਾਣਾ ਸਦਰ ਦੀ police ਇਲਾਕੇ ਦੇ ਵਿੱਚ ਚੱਲ ਰਹੇ ਪ੍ਰਵਾਸੀ ਲੋਕਾਂ ਦੇ ਦੋ ਧਿਰਾਂ ਦੇ ਝਗੜੇ ਨੂੰ ਸੁਲਝਾਉਣ ਵਾਸਤੇ ਗਈ ਤਾਂ ਉੱਥੇ ਪ੍ਰਵਾਸੀ ਲੋਕਾਂ ਵੱਲੋਂ ਸਦਰ ਥਾਣੇ ਦੀ police ਨਾਲ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਪ੍ਰਵਾਸੀ ਔਰਤਾਂ ਵੱਲੋਂ police ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ police ਵੱਲੋਂ ਮੌਕੇ ਤੇ ਹੀ ਥਾਣਾ ਸਦਰ ਤੋਂ ਹੋਰ police ਬੁਲਾ ਕੇ ਇਨ੍ਹਾਂ ਪ੍ਰਵਾਸੀ ਲੋਕਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਇਸ ਸੰਬੰਧੀ ਤੁਗਬਾਲਾ ਇਲਾਕਾ ਦੇ ਲੋਕਾਂ ਨੇ ਦੱਸਿਆ ਕਿ ਉਹਨਾਂ ਦੀ ਗਲੀ 'ਚ ਪ੍ਰਵਾਸੀ ਲੋਕਾਂ ਦਾ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਝਗੜਾ ਸੀ ਅਤੇ ਦੋ ਧਿਰਾਂ ਬੈਠ ਕੇ ਰਾਜੀਨਾਮਾ ਕਰ ਰਹੀਆਂ ਸਨ ਤੇ ਇਸ ਦੌਰਾਨ ਕਾਫੀ ਤੂੰ ਤੂੰ ਮੈਂ ਮੈਂ ਹੋਈ ਅਤੇ ਜਿਸ ਤੋਂ ਬਾਅਦ ਮਾਮਲੇ 'ਚ ਇੱਥੇ police ਪਹੁੰਚੀ ਤਾਂ ਇਹਨਾਂ ਪ੍ਰਵਾਸੀ ਲੋਕਾਂ ਵੱਲੋਂ police ਨਾਲ ਵੀ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ police ਦੀ ਕੁੱਟਮਾਰ ਕੀਤੀ ਗਈ ਅਤੇ ਬਾਅਦ ਵਿੱਚ ਥਾਣਾ ਸਦਰ ਦੀ police ਨੇ ਹੋਰ police ਫੋਰਸ ਬੁਲਾਈ ਅਤੇ ਇਹਨਾਂ ਪ੍ਰਵਾਸੀ ਲੋਕਾਂ ਨੂੰ ਹਿਰਾਸਤ 'ਚ ਲੈ ਲਿਆ। ਮੁਹੱਲਾ ਵਾਸੀਆਂ ਨੇ ਦੱਸਿਆ ਕਿ ਇਲਾਕੇ 'ਚ ਬਹੁਤ ਹੀ ਸਹਿਮ ਦਾ ਮਾਹੌਲ ਹੈ ਅਤੇ ਇਹਨਾਂ ਪ੍ਰਵਾਸੀ ਲੋਕਾਂ ਵੱਲੋਂ ਅਕਸਰ ਹੀ ਝਗੜਾ ਕੀਤਾ ਜਾਂਦਾ ਹੈ ਅਤੇ ਅਸੀਂ ਸਾਰੇ ਇਲਾਕਾ ਵਾਸੀ ਮੰਗ ਕਰਦੇ ਹਾਂ ਕਿ ਇਹਨਾਂ ਪ੍ਰਵਾਸੀ ਲੋਕਾਂ ਨੂੰ ਇੱਥੋਂ ਕਿਤੇ ਹੋਰ ਭੇਜਿਆ ਜਾਵੇ। ਦੂਜੇ ਪਾਸੇ ਇਸ ਸਬੰਧ ਜਦੋਂ ਥਾਣਾ ਸਦਰ ਦੀ police ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ police ਦੇ ਅਧਿਕਾਰੀਆਂ ਨੇ ਮੀਡੀਆ ਨੂੰ ਬਿਆਨ ਦੇਣ ਤੋਂ ਵੀ ਮਨਾ ਕਰ ਦਿੱਤਾ ਅਤੇ 18 ਘੰਟੇ ਬੀਤ ਜਾਣ ਤੇ ਦੋਵਾਂ ਧਿਰਾਂ ਵਿਚਾਲੇ ਹੋਏ ਝਗੜੇ ਤੇ police ਨੇ ਕਲੰਦਰਾ ਕੱਟ ਕੇ ਕਲੰਦਰ ਦੀ ਕਾਪੀ ਮੀਡੀਆ ਨੂੰ ਜ਼ਰੂਰ ਦਿੱਤੀ ਹੈ, ਲੇਕਿਨ police ਨਾਲ ਹੋਈ ਕੁੱਟਮਾਰ ਬਾਰੇ police ਅਧਿਕਾਰੀ ਕੋਈ ਵੀ ਬੋਲਣ ਨੂੰ ਤਿਆਰ ਨਹੀਂ।
ਵੇਖੋ ਜੀ, ਮੈਂ ਇਲਾਕੇ ਦਾ ਮੋਹਤਬਰ ਬੰਦਾ ਰਾਮੂ ਭਲਵਾਨ ਆ ਤੇ ਇਹਨਾਂ ਦੇ ਘਰ police ਆਈ ਸੀਗੀ ਤੇ ਇਹ ਟਕੋਰ ਐਵਨਿਊ ਜੀ।
ਕਿਹੜਾ ਇਲਾਕਾ ਭਾਜੀ? ਹਾਂਜੀ।
ਚਲੋ ਕੋਈ ਨਹੀਂ। ਤੇ ਇਹਨਾਂ ਦੇ ਘਰ police ਆਈ ਸੀ ਤੇ ਇਹਨਾਂ ਦਾ ਪੋਤਰਾ ਮੈਨੂੰ ਸੱਦਣ ਗਿਆ ਏ ਤੇ ਮੈਂ ਆਇਆ ਤੇ ਇੰਨਾ ਚਿਰ 'ਚ ਇਹਨਾਂ ਦੀ ਕੁੜੀ ਹੈਗੀ ਆ, ਕੀ ਨਾਂ ਉਹਦਾ, ਕਿਰਨ, ਉਹਨੇ ਮੁਲਾਜ਼ਮ ਦੇ ਦੋ ਚਪੇੜਾਂ ਮਾਰਤੀਆਂ ਮੇਰੇ ਹੁੰਦਿਆਂ ਹੀ। ਇਹ ਸਰਪੰਚ ਜੀ ਵੀ ਲਾਗੇ ਗਵਾਹ ਨੇ, ਸਾਰਾ ਮਹੱਲਾ ਗਵਾਹ ਆ। ਇਹਨਾਂ ਮੇਰੇ ਹੁੰਦਿਆਂ ਮੁਲਾਜ਼ਮ ਦੇ ਦੋ ਚਪੇੜਾਂ ਮਾਰੀਆਂ ਐਸਆਈ ਗੁਰਨਾਮ ਸਿੰਘ ਦੇ। ਇਹ ਮੁਲਾਜ਼ਮ ਨੂੰ ਹੱਥ ਚੁੱਕਣਾ ਤੇ ਬਹੁਤ ਮੰਦਭਾਗੀ ਭਗੜਾ। ਇਸ ਤੋਂ ਬਾਅਦ ਕੀ ਹੋ ਸਕਦਾ? ਜੇ ਮੁਲਾਜ਼ਮ ਨਹੀਂ ਸੇਫ ਹੈਗੇ ਤਾਂ ਅਸੀਂ ਕਿੱਥੋਂ ਸੇਫ ਹੋਵਾਂਗੇ?
ਹੁਣ ਕਿਸ
ਦੇਖੋ ਜੀ, ਜੋ ਗਲੀ ਮਹੱਲਾ ਕਹਿਣਗੇ ਉਹ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀ ਗਲੀ ਗਵਾਹ ਆ।
ਕਿੰਨੇ ਮੁਲਾਜ਼ਮ, ਕਿੰਨੇ police ਮੁਲਾਜ਼ਮ?
ਦੋ ਮੁਲਾਜ਼ਮ ਸੀਗੇ, ਇਹ ਸਾਰੇ ਟੱਬਰ ਦੋਵੇਂ ਮੁਲਾਜ਼ਮਾਂ ਨੂੰ ਪੈ ਗਏ ਆ। police ਵਾਲੇ ਤਿੰਨ ਬੰਦੇ ਲੈ ਕੇ ਗਏ ਜੀ, ਇੱਕ ਉਹਨਾਂ ਦੇ ਜਵਾਈ, ਇੱਕ ਉਹਨਾਂ ਦੇ ਬੇਟਾ ਤੇ ਉਹਨਾਂ ਨੂੰ ਰਵੀ ਨੂੰ।
ਮੁਲਾਜ਼ਮ ਆਏ, ਝਗੜਾ ਹੋਣ ਡਿਆ ਇਸ ਘਰ ਵਿੱਚ।
ਹਾਂਜੀ।
ਮੁਲਾਜ਼ਮ ਆਏ, ਉਹਨਾਂ ਦੇ ਗਲ ਪੈ ਗਏ ਨੇ।
ਕੀ ਸਮਝਦੇ ਅਗਰ police ਮੁਲਾਜ਼ਮ ਸੇਫ ਨਹੀਂ ਗਾ ਤੇ ਆਮ ਲੋਕਾਂ ਦੀ?
ਆਮ ਲੋਕਾਂ ਦਾ ਕੀ ਬਣੂਗਾ? ਉਹ ਸਾਡੀ ਸੇਵਾ ਵਾਸਤੇ ਆਏ ਸੀ, ਸਾਡੀ ਸੇਵਿੰਗ ਵਾਸਤੇ ਆਏ ਸੀ।
police ਲੋਕਾਂ ਦੀ police ਲੋਕਾਂ ਦੀ police ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਆ ਜੀ।
ਹਾਂਜੀ।
ਕਿੰਨੇ ਬੰਦੇ ਦੇ police ਵਾਲੇ ਨੇ ਹਮਲਾ ਕੀਤਾ ਜੀ?
ਦੋ ਮੁਲਾਜ਼ਮ ਸੀ ਨਾ ਤੇ ਇਹ ਸਾਰੀ ਫੈਮਿਲੀ ਘਰ ਦੀ।
ਅੱਛਾ, ਸਾਰੀ ਫੈਮਿਲੀ ਤੇ police ਹਮਲਾ ਕਰ।
ਹਾਂਜੀ, ਉਹਨਾਂ ਦੇ ਗਲ ਪੈ ਗਏ। ਹਾਂਜੀ, ਨਹੀਂ ਨਹੀਂ, ਪ੍ਰਵਾਸੀ ਹੈ।
ਇਹ ਪ੍ਰਵਾਸੀਆਂ ਨੇ police ਹਮਲਾ ਕੀਤਾ।
ਹਾਂਜੀ, ਪ੍ਰਵਾਸੀ। ਹਾਂਜੀ, ਮੁਲਾਜ਼ਮਾਂ ਦੇ ਵੱਲੋਂ ਕੀਤਾ।
ਹੁਣ ਕੀ ਮੰਗ ਕਰਦੇ ਹੋ ਇਸ ਤਰ੍ਹਾਂ ਦੇ?
ਬਹੁਤ ਗਲੀ ਵਿੱਚ ਗੰਦ ਜੋ।
ਅੱਛਾ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਦੇ ਜਿਨ੍ਹਾਂ ਨੇ?
ਹਾਂਜੀ, ਬਹੁਤ ਜ਼ਿਆਦਾ। ਅਸੀਂ ਸਾਰੇ ਕਹਿਣ ਡਏ ਵੀ ਇੱਥੋਂ ਜਾਣਾ ਚਾਹੀਦਾ ਇਹਨਾਂ ਨੂੰ।
ਕਿੰਨੇ ਬੰਦੇ ਸੀ ਇਹ ਪਰਿਵਾਰ ਦੇ ਵਿੱਚੋਂ ਜੀ ਜਿਨ੍ਹਾਂ ਨੇ?
ਪਰਿਵਾਰ ਦੇ ਕਾਫੀ ਜਾਣੇ ਆ।
ਕੀ ਸਾਰਿਆਂ ਨੇ police ਤੇ ਹਮਲਾ ਕਰ ਦਿੱਤਾ ਜੀ?
ਹਾਂਜੀ, ਲੇਡੀਜ਼ ਨੇ ਕੀਤਾ।
ਠੀਕ, ਲੇਡੀਜ਼ ਨੇ police ਜੈਂਟਸ ਤੇ ਹਮਲਾ ਕੀਤਾ police ਵਾਲੇ।
ਹਾਂਜੀ।
ਜੀ ਮਾਤਾ ਜੀ, ਕੀ ਨਾਂ ਜੀ ਆਪਣਾ ਤੇ ਕੀ ਗੱਲ ਹੋਈ?
ਮੇਰਾ ਨਾਮ ਸੁਨੀਤਾ ਆਨੰਦ, ਮੇਰੀ ਦੁਕਾਨ ਹੈ ਬਾਜ਼ਾਰ 'ਚ।
ਹਾਂਜੀ, ਕਿਹੜਾ ਇਲਾਕਾ ਜੀ ਇਹ?
ਇਹ ਕਿਰਪਾਲ ਕਲੋਨੀ ਤੁੰਗਾਲਾ।
ਹਾਂਜੀ, ਅੱਜ ਕੀ ਗੱਲ ਹੋਈ ਹੈ ਜਦੋਂ ਹਮਲਾ?
ਇਹਨਾਂ ਦੀ ਛੋਟੀ ਕੁੜੀ ਦਾ ਝਗੜਾ ਹੈ ਜੀ।
ਹਾਂਜੀ।
ਉਹ ਕਹਿੰਦੀ ਮੈਂ ਜੀਜੇ ਨਾਲ ਰਹਿਣਾ ਜੇ।
ਅੱਛਾ ਜੀ।
ਉਹ ਮੰਗ ਭਰੀ ਫਿਰਦੀ ਆ ਉਹਦੇ ਨਾਂ ਦੀ। ਉਹਦੀ ਮਾਂ ਮੁੰਡੇ ਦੀ ਦੋ ਵਾਰੀ ਪਹਿਲੋਂ ਆ ਕੇ ਆਪਣੇ ਇਹਨਾਂ ਦੇ ਘਰ ਬੋਲ-ਬਾਲ ਕੇ ਗਈ ਹੈ ਤੇ ਉਹ ਉਹਨਾਂ ਨੇ ਅੰਦਰ ਕੁੱਟ ਮਾਰ ਕੇ ਭਜਾ ਦਿੰਦੇ ਨੇ ਇਹ ਭਈਏ।
ਹਾਂਜੀ। ਤੇ ਅੱਜ ਕੀ ਗੱਲ ਹੋਈ ਜਦੋਂ police?
ਅੱਜ ਆਈ ਤੇ police ਆਈ ਹੈ ਤੇ ਇਹਦੇ ਕੁੜੀ ਦੇ ਮਾਪਿਓ ਨੇ ਇਹਦੀ ਸੱਸ ਨੂੰ ਆਪਣੀ ਨੂੰ ਤੇ ਉਹਦੇ ਜਵਾਈ ਨੂੰ ਅੰਦਰ ਕੈਦ ਕਰ ਲਿਆ। police ਨੇ ਆ ਕੇ ਅੰਦਰੋਂ ਕਢਾਇਆ ਉਹਨਾਂ ਨੂੰ।
ਤੇ police ਤੇ ਵੀ ਕੋਈ ਹਮਲਾ ਵਗੈਰਾ ਨਾ?
ਉਹ ਕੁੜੀ ਕਿਰਨ ਨੇ ਕੀਤਾ, ਥੱਪੜ ਮਾਰਿਆ police ਅਫਸਰ ਨੇ।
ਸਮੇਂ ਤੇ ਕਿੰਨੀ ਮੰਦਭਾਗੀ ਸਮੇਂ ਦੀ ਗੱਲ, ਅਗਰ police ਸੇਫ ਨਹੀਂ ਕਿਤੇ ਆਮ ਲੋਕਾਂ ਦਾ ਕੀ ਬਣੇਗਾ?
ਇਹ ਵੀ ਗਲਤ ਹੈ ਜੀ। ਅਸੀਂ ਵੀ ਧੀਆਂ ਪੁੱਤਾਂ ਵਾਲੇ ਆ, ਨੂੰਹਾਂ ਵਾਲੇ ਆ, ਪੋਤਿਆਂ ਵਾਲੀਆਂ ਮੈਂ ਤੇ।
ਅਗਰ police ਲੋਕਾਂ ਦੀ ਸੁਰੱਖਿਆ ਵਾਸਤੇ ਹੈਗੀ ਹੈ।
ਸੁਰੱਖਿਆ ਵਾਸਤੇ ਜੀ, ਜੇ ਅਸੀਂ ਇਹਨਾਂ ਨੂੰ ਨਹੀਂ ਆਵਾਜ਼ ਮਾਰਨੀ, ਕਿਹਨੂੰ ਕਵਾਂਗੇ?
ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਨੂੰ
ਕਿੰਨੇ
police ਨੇ ਤਾਂ ਪਿਓ ਨੂੰ ਕੀਤਾ, ਜਵਾਈ ਨੂੰ ਕੀਤਾ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਇਸ ਤਰ੍ਹਾਂ ਦੇ?
ਉਹ ਤੇ ਜੋ ਹੁਣ ਕਾਨੂੰਨ ਜੋ ਸਜ਼ਾ ਬਣਦੀ ਉਹੀ ਮਿਲੇਗੀ।
police ਵਾਲੇ ਕਿੰਨੇ ਮੁਲਾਜ਼ਮ ਆਏ?
ਚਾਰ ਪੰਜ ਹੈਗੇ ਸੀਗੇ। ਜੱਜੀ ਮੰਮੀ ਕੀ ਦੋ ਦੋ ਆ ਜਾਓ, ਇੱਥੇ ਆ ਜਾਓ। ਆ ਜਾਓ।
ਕਿੰਨੇ ਜਣੇ ਆਏ ਸੀ?
ਦੋ ਜਣੇ ਆਏ ਸੀ, ਬਾਅਦ ਚ ਉਹਨਾਂ ਨੇ ਫੇਰ ਬੁਲਾਈ police, ਜਦੋਂ ਨਾ ਫੇਰ ਬੁਲਾਈ police ਉਹਨਾਂ।
ਗੱਲ ਤੇ ਬਹੁਤ ਮਾੜੀ ਹੋਈ ਆ ਜਿਹੜਾ ਵੀ ਉਹਨਾਂ ਨੇ ਮੁਲਾਜ਼ਮਾਂ ਤੇ ਹਮਲਾ ਕੀਤਾ।
ਕੀ ਗੱਲ ਹੋਈ ਹੈ? ਹਾਂਜੀ।
ਹਾਰ ਕੇ ਗਲੀ ਮਹੱਲੇ ਦਾ ਉਹਨਾਂ ਨੇ ਸੂਤ ਨਹੀਂ ਕੀਤਾ ਕੁਝ ਵੀ। ਅਸੀਂ ਗਏ, ਸਾਡੀ ਬੇਇੱਜ਼ਤੀ ਕਰ ਦਿੱਤੀ ਉਹਨੇ, ਜਿਹਨੂੰ ਕਰਦੇ ਗੰਦੀਆਂ ਗਾਲਾਂ ਕੱਢਦੀਆਂ ਸੀ। ਆਪਾਂ ਚੁੱਪ ਕਰਕੇ ਫਿਰ police ਆਈ ਆ, ਦੋ ਮੁਲਾਜ਼ਮ ਖਲੋਤੇ ਮੇਰੇ ਹੁੰਦੇ ਆ, ਮੁਲਾਜ਼ਮ ਦੇ ਮੂੰਹ ਤੇ ਉਹਨੇ ਦੋ ਥੱਪੜ ਮਾਰੇ ਆ ਤੇ ਉਹ ਵਿਚਾਰਾ ਉਹਨੇ ਫਿਰ ਫੋਨ ਕੀਤਾ, ਫਿਰ ਪੂਰਾ ਸਟਾਫ ਆਇਆ ਉਹਨਾਂ ਦਾ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਤੇ ਇਹ ਹੋਣੀ ਚਾਹੀਦੀ ਹੈ, ਜੇ ਗੰਦਾ ਬੰਦਾ ਮਹੱਲੇ 'ਚ ਨਹੀਂ ਰਹਿਣਾ ਚਾਹੀਦਾ।
ਬਿਲਕੁਲ ਨਹੀਂ ਰਹਿਣਾ ਚਾਹੀਦਾ, ਬੱਚਿਆਂ ਤੇ ਅਸਰ ਪੈਂਦਾ ਜੇ ਇਦਾਂ।
ਪ੍ਰਵਾਸੀ ਕਿ ਪੰਜਾਬੀ?
ਪਰ ਇਹ ਪ੍ਰਵਾਸੀ ਨੇ, ਚਲੋ ਬੰਦਾ ਰਵੇ ਭੈਣ ਭਰਾ ਵਾਂਗੂ, ਗੰਦ ਬਹੁਤ ਬੋਲਦੀਆਂ ਨੇ।
ਕੀ ਸਮਝਦੇ ਕਿ
ਦੋ ਦੋ ਜਾਣੇ ਤੇ ਇਹਨਾਂ ਨੇ ਇੱਕ ਆਦਮੀ ਕੀਤੇ ਨੇ, ਸਣੇ ਮਾਂ ਤੇ ਸਣੇ ਪਿਓ, ਸਾਰਾ ਕੁਝ।
ਕੀ ਸਮਝਦੇ ਕੁੜੀ ਜਿਹੜੀ ਹੈ ਜੀ ਅੱਗੇ ਕੀ ਸਮਝਦੇ ਪੁਲਿਸ ਲੋਕਾਂ ਦੀ ਹਿਫਾਜ਼ਤ ਵਾਸਤੇ ਹੈਗੀ ਆ, ਅਗਰ punjab police ਸੇਫ ਨਹੀਂ ਹੈਗੀ?
ਇਹ ਹਾਂ, ਜੇ police ਦਾ ਹੀ ਇਹ ਹਾਲ ਹੈ ਤੇ ਫਿਰ ਸਾਡੇ ਵਰਗਿਆਂ ਦਾ ਕੀ ਹੋਣਾ?
ਇੰਨਾ ਗੰਦ ਬਕਿਆ ਸੀ।
ਕਾਰਵਾਈ ਇਹ ਹੋਣੀ ਚਾਹੀਦੀ ਹੈ ਵੀ ਇਹੋ ਜਿਹੇ ਬੰਦੇ ਮਹੱਲੇ 'ਚ ਰਹਿਣੇ ਨਹੀਂ ਚਾਹੀਦੇ।
ਨਾ ਜੀ ਆਪਣਾ ਕਿਹੜਾ ਇਲਾਕਾ ਜੀ ਇਹ?
ਮੇਰਾ ਨਾਮ ਕਮਲਜੀਤ ਕੌਰ ਆ। ਇਹ ਕਿਰਪਾਲ ਕਲੋਨੀ ਆ ਸਾਡੀ।
ਹਾਂਜੀ, ਅੱਜ ਕੀ ਗੱਲ ਹੋਈ ਆ ਜੀ ਇੱਥੇ?
ਅੱਜ ਦਾ ਤੇ ਮੈਂ ਕਵਾਂਗੀ ਮੈਂ ਹੈ ਨਹੀਂ ਸੀ, ਪਰ ਇਹਨਾਂ ਨੇ ਕੁੱਟਿਆ ਮਤਲਬ ਕਿ ਪੁਲਿਸ ਵਾਲਿਆਂ ਨੂੰ। ਇਹਨਾਂ ਨੇ ਮੈਨੂੰ ਦੱਸਿਆ ਭੈਣ ਜੀ ਨੇ, ਪਰ ਇਹ ਜਦੋਂ ਬੋਲਦੇ ਬਹੁਤ ਗੰਦਾ ਹੀ ਬੋਲਦੇ ਆ।
ਹਾਂਜੀ।
ਇਹ ਇੱਥੇ ਹੋਣੇ ਵੀ ਨਹੀਂ ਚਾਹੀਦੇ, ਅਸੀਂ ਤਾਂ ਕਹਿੰਦੇ ਇੱਥੋਂ ਚਲੇ ਜਾਣ ਚੰਗਾ।
ਕਿੰਨੀ ਮੰਦਭਾਗੀ ਘਟਨਾ ਸਮਝਦੇ ਕਿ punjab police ਸੇਫ ਨਹੀਂ ਹੈਗੀ ਤੇ ਆਮ ਲੋਕਾਂ ਦਾ ਕੀ ਬਣੇਗਾ ਜੀ?
ਬਹੁਤ ਨਹੀਂ, ਬਿਲਕੁਲ ਸਾਡਾ ਅਸੀਂ ਆਪ ਕਹਿੰਦੇ ਅਸੀਂ ਕੁਝ ਨਹੀਂ ਕਹਿ ਸਕਦੇ ਇਹਨਾਂ ਨੂੰ, ਇੰਨਾ ਬੋਲਦੇ ਆ।
ਤੇ ਪੁਲਿਸ ਵਾਲੇ ਆਏ ਇੱਥੇ ਕੀ ਕਰਨ ਸੀ? ਕੋਈ ਮੈਟਰ ਸੀ ਇਹਨਾਂ ਦਾ, ਕੀ ਸੀ?
ਇਹਨਾਂ ਬੁਲਾਇਆ ਸੀ।
ਉਹ ਚੀਜ਼ ਆ ਇਹਨਾਂ ਬੁਲਾਇਆ ਸੀ ਖੁਦ ਹੀ, ਇਹਨਾਂ ਦੇ ਆਪਸ 'ਚ ਹੀ ਗੱਲ ਹੋਏਗੀ ਕੋਈ, ਉਸ ਕਰਕੇ ਬੁਲਾਇਆ ਹੈ।
ਅੱਛਾ, ਖੁਦ ਹੀ ਪੁਲਿਸ। ਅੱਛਾ, ਪਰਿਵਾਰਿਕ ਮੈਟਰ ਸੀ।
ਕੁੱਟਮਾਰ ਕਿੱਦਾਂ ਕਰਨ ਨੇ, ਲੋਕ ਲਾ ਕੇ ਅੰਦਰੋਂ,
ਆਉਂਦਿਆਂ ਸਾਰੇ ਉਹਨਾਂ ਨੂੰ ਬੁਲਾਤਾ, ਆਉਂਦੇ ਸਾਰੇ ਮਾਰਨ ਦੇ ਪਏ ਉਹਨਾਂ ਨੂੰ।
ਦੇਖ ਲਓ, ਇਹ ਤੁਹਾਨੂੰ ਦੱਸ ਰਹੇ, ਇਹਨਾਂ ਨੇ ਦੇਖਿਆ ਹੈ, ਤੁਹਾਨੂੰ ਦੱਸ ਰਹੇ ਆ, ਮੈਂ ਇੱਥੇ ਹੈ ਨਹੀਂ ਸੀ, ਪਰ ਇਹਨਾਂ ਨੇ ਸਾਡੇ ਨਾਲ ਹੀ ਬਹੁਤ ਬੋਲੇ ਹੋਏ ਆ, ਸਾਨੂੰ ਬਹੁਤ ਕੁਛ।
ਅੰਦਰੋਂ ਲੋਕ ਲਾਇਆ ਹੈ।